ਵਾਲਿਆਂ ਨੂੰ ਕਈਆਂ ਨਾਲ ਕੁੱਟਮਾਰ ਵੀ ਕਰਦੇ ਸੀ, ਹਾਸਾ ਹਾਸਾ ਹਾਸਾ। ਤੂੰ ਦੇਖਿਆ ਹੀ ਆ, ਹਨਾ? ਹੁਣ ਕਾਹਦੇ ਨਹੀਂ ਕੁੱਟਮਾਰ ਕਰਦੇ? ਹੁਣ ਲੋਕੀ ਧੱਕੇ ਨਾਲ ਜਾਂਦੇ ਆ।
ਕੀ ਧੱਕਾ?
ਬੈਲੈਂਸ ਬਣ ਜਾਵੇ ਥੋੜਾ ਜਿਹਾ, ਜਿਹਦੇ ਨਾਲ ਸਾਨੂੰ ਵੀ ਸਾਡੀ ਵੀ ਰੋਜੀ ਰੋਟੀ ਚੱਲਦੀ ਰਵੇ ਨਾ।
ਹਾਂ।
ਹੁਣ ਸਾਰੇ ਰੁਪਈਏ ਤਾਂ ਟੂਲਾਂ ਵਾਲਿਆਂ ਨੂੰ ਦੇ ਦੇਣੇ, ਸੜਕਾਂ ਵਾਲਿਆਂ ਨੂੰ, ਫਿਰ ਟੈਕਸ ਭਰਨ ਦਾ ਸਾਡਾ ਕੀ ਫਾਇਦਾ?
ਬਹੁਤ ਜ਼ਿਆਦਾ ਸੀ, ਘੱਟ ਹੋਣਾ ਚਾਹੀਦਾ ਸੀ।
ਉਹ ਤਾਂ ਜ਼ਿਆਦਾ।
ਉਹ ਕੋਈ ਤੁਹਾਡੇ ਰਿਸ਼ਤੇਦਾਰ ਤਾਂ ਨਹੀਂ?
ਵੱਡੀ ਗੱਲ ਇਹ ਦੇਖੋ, ਤੁਸੀਂ ਬਾਕੀ ਜਗ੍ਹਾ ਚਲੇ ਜਾਓ, 24 ਘੰਟੇ ਦਾ ਟੂਲ ਹੁੰਦਾ ਹੈ। ਇੱਥੇ ਤੁਸੀਂ ਟੂਲ ਸਿਰਫ ਇੱਕ ਵਾਰੀ ਇੱਧਰੋਂ ਲੰਘ ਗਏ ਹੋ ਨਾ।
ਵਨ ਵੇ ਆ।
ਹਾਂ।
ਵਨ ਵੇ ਟੂਲ ਆ ਇਹ।
ਇੱਕੋ ਵਾਰੀ ਟੂਲ ਲੱਗਣਾ ਤੁਹਾਡਾ। ਤੇ ਜੇ ਤੁਸੀਂ ਵਾਪਸ ਆਓਗੇ, ਵਾਪਸੀ ਦਾ ਵੀ ਟੂਲ ਦੁਬਾਰਾ ਫੇਰ ਤੁਸੀਂ ਆਓਗੇ, ਫੇਰ ਲੱਗੂਗਾ।
ਫੇਰ ਲੱਗਦਾ।
ਇਹ ਕਿਹੜੀ ਕਿਤਾਬ 'ਚ ਲਿਖਿਆ ਵੀ ਤੁਸੀਂ 24 ਘੰਟੇ ਦੇ ਵਿੱਚ 24 ਵਾਰੀ ਟੂਲ ਕੱਟੋ?
ਸਰਕਾਰ
ਬਸ ਵੀ ਥੋੜਾ ਜਿਹਾ ਪ੍ਰਾਈਸ ਬੈਲੈਂਸ ਕਰੋ ਨਾ, ਥੋੜਾ ਜਿਹਾ ਟਰਾਂਸਪੋਰਟਰ ਬਾਰੇ ਵੀ ਸੋਚੋ, ਡਰਾਈਵਰਾਂ ਬਾਰੇ ਵੀ ਸੋਚੋ ਥੋੜਾ ਮੋਟਾ।
ਜਿੱਦਾਂ ਇਹ ਦਿਨ ਨਾ ਦੇਖਣੇ ਪੈਣ।
ਕਿੱਦਾਂ ਵੀਰੇ ਮਤਲਬ?
ਜਿੱਦਾਂ ਮਹਿੰਗਾ ਮਹਿੰਗਾ ਕਰੀ ਜਾਂਦੇ ਆ।
ਹਾਂ, ਇਹ ਗਲਤ ਗੱਲ ਹੈ ਯਾਰ, ਤਾਂ ਹੀ ਹੁਣ ਕਿਸਾਨਾਂ ਨੇ ਤਾਂ ਹੀ ਉਹ ਕੀਤਾ, ਬਹੁਤ ਮਹਿੰਗਾ ਕਰੀ ਜਾਂਦਾ, ਦੇਖ ਲਓ ਕਿੰਨਾ ਤਾਂ ਮਹਿੰਗਾ ਟੂਲ।
ਕੀ ਹੋਇਆ ਅੱਜ ਤੇ ਧੜਾ ਧੜ ਗੱਡੀਆਂ ਲੰਘ ਰਹੀਆਂ ਆ, ਕਿਹੋ ਜਿਹਾ ਲੱਗਾ?
ਬਾਈ ਜੀ, ਮੈਂ ਜੰਮੂ ਜਾ ਰਿਹਾ ਸੀ, ਮੈਨੂੰ ਜੰਮੂ ਤੱਕ ਨਾ ਕਾਫੀ ਟੂਲ ਪੈ ਜਾਂਦਾ ਸੀ। ਜਦੋਂ ਮੈਂ ਲੁਧਿਆਣੇ ਤੋਂ ਆਉਂਦਾ ਸੀ, ਇਹ ਕਈ ਵਾਰੀ ਸਾਡਾ ਪਾਸ ਚੱਲਦਾ ਨਹੀਂ ਚੱਲਦਾ, ਸਾਨੂੰ ਇਹਨਾਂ ਨੂੰ ਵੱਲੋਂ ਜੁਰਮਾਨਾ ਪੈ ਜਾਂਦਾ ਸੀ, ਨਹੀਂ ਜੀ ਪੂਰਾ ਰੇਟ ਦਿਓ। ਕਈ ਵਾਰੀ ਸਿਸਟਮ ਇਹਨਾਂ ਦਾ ਸਹੀ ਨਹੀਂ ਹੁੰਦਾ ਸੀ, ਉਦੋਂ ਵੀ ਇਹ ਕਹਿੰਦੇ ਜੀ ਵੀ ਇੰਨੀ ਪਰਚੀ ਦਿਓ ਜੀ। ਹੁਣ ਦੇਖੋ, ਜੇ ਆਪਾਂ ਜਾਣਾ, ਬਾਈ ਚਾਂਸ ਫਿਲੌਰ ਜਾਣਾ, ਬੱਸ ਦੇ ਵਿੱਚ ਜਾਈਏ, ਸਾਡਾ 100 ਰੁਪਿਆ ਖਰਚਾ ਨਹੀਂ ਆਉਣ ਜਾਣ ਦਾ।
ਬਿਲਕੁਲ।
ਗੱਡੀ ਜੇ ਘਰੋਂ ਚੱਕੀਏ, ਗੱਡੀ ਚੱਕਣ ਵੇਲੇ ਸੋਚਣਾ ਪੈਂਦਾ ਸੀ ਵੀ ਗੱਡੀ ਚੱਕੀਏ ਕਿ ਨਾ ਚੱਕੀਏ।
ਬਿਲਕੁਲ।
ਵੀ 600 ਰੁਪਇਆ ਸਾਨੂੰ ਟੂਲ ਦੇਣਾ ਪੈ ਜਾਣਾ, 200-300 ਦਾ ਸਾਡਾ ਤੇਲ ਲੱਗਣਾ।
ਇਹਦੇ ਨਾਲ ਗੱਡੀ ਨਾ ਹੀ ਚੁੱਕੀਏ।
ਵੀ ਗੱਡੀ ਨਾ ਹੀ ਚੱਕੀਏ। ਔਰ ਮਹਿੰਗਾਈ ਲਗਾਤਾਰ ਇੰਨੀ ਹੋ ਰਹੀ, ਇੰਨਾ ਰੇਟ ਨਹੀਂ ਹੋਣਾ। ਜੈਨੂਅਨ ਰੇਟ ਜਿੱਦਾਂ ਅਪ ਡਾਊਨ ਹੈ, ਅਪ ਡਾਊਨ ਦਾ 125 ਰੁਪਏ, 130 ਰੁਪਏ ਲਾ।
ਹਾਂ, ਗਾਹਕ ਮਹਿਸੂਸ ਨਹੀਂ ਕਰਦਾ।
ਨਹੀਂ ਦੁੱਖ ਲੱਗਦਾ। ਅਗਲਾ ਕਹਿੰਦਾ ਇੰਨਾ ਮੇਰਾ ਕਿਰਾਇਆ ਬੱਸ 'ਚ ਲੱਗਣਾ, ਇੰਨਾ ਚੱਲ ਮੇਰਾ ਟੂਲ ਲੱਗਦਾ, ਕੋਈ ਦਿੱਕਤ ਨਹੀਂ।
ਬਿਲਕੁਲ।
ਅਗਲਾ ਗੱਡੀ ਦਾ ਸੁੱਖ ਹੁੰਦਾ, ਗੱਡੀ ਦੇ ਵਿੱਚ ਜਿੱਥੇ ਮਰਜ਼ੀ ਬੰਦਾ ਗੱਡੀ ਚਾਰ ਬੰਦੇ ਬਹਿ ਜਾਂਦੇ, ਇੰਟਰਵਿਊ ਦੇ ਕਿਤੇ ਜਾਣਾ ਹੋਵੇ ਦੇਣ, ਕਿਤੇ ਗੱਲਬਾਤ ਕਰਨੀ ਹੋਵੇ, ਨੌਕਰੀ ਵਾਸਤੇ ਜਾਣਾ ਹੋਵੇ, ਬੰਦਾ ਚਾਰ ਗੇੜੇ ਲਾ ਲੂਗਾ ਤੇ ਚਾਰ ਗੇੜਿਆਂ ਦੇ ਵਿੱਚ ਬੰਦਾ ਕਿੰਨੇ ਪੈਸੇ ਦੇ ਦੂਗਾ?
ਚਾਰ ਬੰਦੇ ਬਹਿ ਜਾਂਦੇ ਆ ਆਪਣੇ। ਬਿਲਕੁਲ। ਕਰਜ਼ਾਈ ਹੋ ਜੂ ਤਾਂ।
2400 ਰੁਪਇਆ ਇਹਨਾਂ ਨੂੰ ਦੇ ਦੂਗਾ।
2400 ਰੁਪਏ ਤਾਂ ਨਿਕਲ ਗਿਆ।
ਇੱਕ ਭਾਈ ਸਾਹਿਬ ਗੱਲ, ਵੱਡੀ ਗੱਲ ਇਹ ਦੇਖੋ, ਤੁਸੀਂ ਬਾਕੀ ਜਗ੍ਹਾ ਚਲੇ ਜਾਓ, 24 ਘੰਟੇ ਦਾ ਟੂਲ ਹੁੰਦਾ ਹੈ। ਇੱਥੇ ਤੁਸੀਂ ਟੂਲ ਸਿਰਫ ਇੱਕ ਵਾਰੀ ਇੱਧਰੋਂ ਲੰਘ ਗਏ ਹੋ ਨਾ।
ਵਨ ਵੇ ਆ।
ਹਾਂ।
ਵਨ ਵੇ ਟੂਲ ਆ ਇਹ।
ਇੱਕੋ ਵਾਰੀ ਟੂਲ ਲੱਗਣਾ ਤੁਹਾਡਾ। ਤੇ ਜੇ ਤੁਸੀਂ ਵਾਪਸ ਆਓਗੇ, ਵਾਪਸੀ ਦਾ ਵੀ ਟੂਲ ਦੁਬਾਰਾ ਫੇਰ ਤੁਸੀਂ ਆਓਗੇ, ਫੇਰ ਲੱਗੂਗਾ।
ਫੇਰ ਲੱਗਦਾ।
ਇਹ ਕਿਹੜੀ ਕਿਤਾਬ 'ਚ ਲਿਖਿਆ ਵੀ ਤੁਸੀਂ 24 ਘੰਟੇ ਦੇ ਵਿੱਚ 24 ਵਾਰੀ ਟੂਲ ਕੱਟੋ।
ਸਰਕਾਰ ਨੂੰ ਇੱਥੇ ਧਿਆਨ ਦੇਣਾ ਚਾਹੀਦਾ ਆ, ਜਿਹੜੀ ਲੋਕਾਂ ਦੀ ਆਮ ਪਬਲਿਕ ਦੀ ਲੁੱਟ ਹੋ ਰਹੀ ਆ।
ਅਸਲ 'ਚ ਪੰਜਾਬ ਸਰਕਾਰ ਨੂੰ ਇਹਨਾਂ ਦੇ ਨਾਲ ਕਨੈਕਟ ਕਰਨਾ ਚਾਹੀਦਾ। ਪੰਜਾਬ ਸਰਕਾਰ ਨੂੰ ਕਹੋ ਵੀ ਸਾਡੇ ਪੰਜਾਬ ਨੂੰ ਕਿਉਂ ਲੁੱਟ ਰਹੇ ਨੇ ਇਹਨਾਂ। ਪਰ ਮਾਨ ਸਾਹਿਬ ਨੂੰ ਚਾਹੀਦਾ।
ਨਹੀਂ, ਮਾਨ ਸਾਹਿਬ ਜਿੱਦਾਂ ਰੋਜ਼ ਐਲਾਨ ਕਰ ਰਿਹਾ ਸੀ, ਆਹ ਵੀ ਟੋਲ ਪਲਾਜ਼ਾ ਬੰਦ ਕਰਾਤਾ, ਉਹ ਵੀ ਕਰਾਤਾ, ਇਹ ਕਾਹਦੇ ਨਹੀਂ ਕਰਾ ਰਿਹਾ? ਕੀ
ਜਿਹੜਾ ਕੰਮ ਮਾਨ ਸਾਹਿਬ ਦਾ ਸੀ ਕਰਨ ਵਾਲਾ, ਉਹ ਕਿਸਾਨ ਭਰਾ ਕਰਦੇ ਪਏ ਨੇ ਸਾਡੇ। ਮੈਂ ਤਾਂ ਕਹਿੰਦਾ ਧੰਨਵਾਦ ਉਹ ਕਿਸਾਨ ਭਰਾਵਾਂ ਦਾ ਵੀ ਜਿਹੜੇ ਲੋਕਾਂ ਦਾ ਸੋਚਿਆ ਸਾਡੇ ਵਰਗੇ।
ਪਰ ਬਹੁਤੇ ਲੋਕ ਤਾਂ ਕਿਸਾਨਾਂ ਨੂੰ ਗਾਲਾਂ ਕੱਢਦੇ ਸੀ ਜਦੋਂ ਇੱਥੇ ਧਰਨੇ ਲੱਗਦੇ ਹੁੰਦੇ ਸੀਗੇ, ਚੱਕੇ ਜਾਮ ਹੋ ਜਾਂਦੇ ਸੀ, ਉਹ ਗਾਲਾਂ ਕੱਢਦੇ ਵੀ ਤੁਹਾਨੂੰ ਖੱਜਲ ਕੀਤਾ ਪਿਆ ਇਹਨਾਂ ਨੇ।
ਬਾਈ ਜੀ, ਮੇਰੀ ਗੱਲ ਸੁਣੋ, ਅੱਜ 15-16 ਦਿਨ ਹੋ ਗਏ ਆ ਟੂਲ ਬੰਦ ਹੋਏ ਨੂੰ।
ਹਾਂ ਹਾਂ
15 ਦਿਨਾਂ ਦੇ ਵਿੱਚ ਟੂਲ ਦਾ ਤੁਸੀਂ ਆਮਦਨ ਇਕੱਠੀ ਕਰੋ ਵੀ ਕਿੰਨੀ ਆਮਦਨ ਹੋ ਗਈ।
ਕਰੋੜਾਂ ਵਿੱਚ ਚਲ ਗਿਆ ਜੀ ਬਜਟ।
15-16 ਕਰੋੜ ਦਾ ਆਮਦਨ ਲਾ ਲਓ। ਔਰ 15-16 ਕਰੋੜ ਕਿਹਦੀ ਜੇਬ ਚੋਂ ਬਚਿਆ? ਆਮ ਜਨਤਾ ਦੀ।
ਆਮ ਪਬਲਿਕ ਦੀ, ਬਿਲਕੁਲ ਬਿਲਕੁਲ।
ਹੁਣ ਮੇਰੀ ਗੱਲ ਸੁਣੋ, ਸ਼੍ਰੀਨਗਰ ਤੋਂ ਪੰਜਾਬ ਚੋਂ ਟਰੱਕ ਆਉਂਦੇ ਆ, ਪੰਜਾਬ ਤੋਂ ਟਰੱਕ ਜਾਂਦੇ ਸ਼੍ਰੀਨਗਰ, ਸ਼੍ਰੀਨਗਰ ਦੇ ਟਰੱਕ ਇੱਧਰ ਆਉਂਦੇ, ਤੇ ਇੱਕ ਟਰੱਕ ਨੂੰ 1200 ਰੁਪਇਆ ਪੈਂਦਾ, 1200-1600 ਹੀ ਪੈ ਜਾਂਦਾ ਜੀ।
ਹੂੰ ਹੂੰ
2400, 5000 ਰੁਪਇਆ ਇਹਨਾਂ ਨੂੰ ਇਹੀ ਪੈ ਗਿਆ ਟਰੱਕ ਦਾ।
ਬਿਲਕੁਲ ਬਿਲਕੁਲ।
ਗੇੜਾ ਕੌਣ ਵਧੂਗਾ? ਮਹਿੰਗਾਈ ਆਪੇ ਵਧੂਗੀ। ਜਿੱਥੇ ਗੇੜੇ ਦਾ 20,000 ਹੈ, ਉੱਥੇ ਅਗਲਾ 25,000 ਮੰਗੂਗਾ। ਹੁਣ ਡਰਾਈਵਰ ਹੈ, ਟੈਕਸੀ ਹੈ, ਕਿਸੇ ਨੂੰ ਐਮਰਜੈਂਸੀ ਪੈ ਜਾਂਦੀ ਹੈ, ਬਾਈ ਜੀ ਜਲੰਧਰ ਜਾਣਾ, ਡਰਾਈਵਰ 1000 ਰੁਪਏ ਟੂਲ ਦਾ ਪਾ ਕੇ ਕਿਰਾਇਆ ਦੱਸੂਗਾ ਸਾਨੂੰ। ਜਿੱਥੇ 2000 'ਚ ਜਾਂਦਾ, ਹੁਣ ਡਰਾਈਵਰ 3000 'ਚ ਜਾਂਦਾ।
ਬਿਲਕੁਲ। ਕੀ ਮੈਸੇਜ ਇਹਨਾਂ ਨੂੰ, ਕੀ ਮੈਸੇਜ ਕੀ ਦੇਣਾ ਚਾਹੁੰਦੇ ਸਰਕਾਰ ਨੂੰ?
ਮੈਂ ਤੇ ਇਹੀ ਕਹਿਣਾ ਵੀ ਕਿਸਾਨਾਂ ਦਾ ਧੰਨਵਾਦ ਵੀਰੋ, ਵੀ ਜਿਹੜਾ ਤੁਸੀਂ ਇਹ ਟੂਲ ਬੰਦ ਕਰਾਇਆ, ਔਰ ਬਹੁਤ ਬਹੁਤ ਤੁਹਾਨੂੰ ਮੇਰਾ ਨਮਸਕਾਰ, ਤੁਸੀਂ ਜਿਹੜਾ ਟੂਲ ਬੰਦ ਕਰਾਇਆ। ਦੇਖੋ, ਪੰਜਾਬ ਦੇ ਵਿੱਚ ਹੋਰ ਵੀ ਹੈ, ਪਰ ਜੇ ਇੱਕ ਪੰਜਾਬ ਤੋਂ ਅੰਬਾਲੇ ਦਾ, ਉਹਦੇ ਕੰਨੀ ਵੀ ਧਿਆਨ ਦੇਣਾ ਚਾਹੀਦਾ ਕਿਸਾਨਾਂ ਨੂੰ।
ਠੀਕ ਹੈ ਸਰ।
ਕਿਸਾਨ ਦਾ ਇੱਥੇ ਕੋਈ ਹੈ ਨਹੀਂ, ਕਿਸਾਨ ਦਾ ਕੋਈ ਹੈ ਨਹੀਂਗਾ।
ਨਹੀਂ, ਉਹ ਜਾਣੀ ਕਿ ਉਹ ਚਲੇ ਗਏ ਆ, ਕਹਿੰਦੇ ਵੀ ਟੋਲ ਦੇ ਰੇਟ ਘਟਾਣੇ ਆ। ਇਸ ਕਰਕੇ ਥੋੜੇ ਦਿਨਾਂ ਲਈ ਬੰਦ ਆ ਇਹ। ਕਿਸਾਨ ਆ ਜਾਣੀ ਕਿ ਬੂਥ ਬੰਦ ਕਰਕੇ ਤਰਪਾਲਾਂ।
ਨਹੀਂ, ਜਿੱਦਾਂ ਹੁਣ ਇੱਥੇ ਨਾ ਕਿਸਾਨ ਕੋਈ ਹੈ ਨਹੀਂਗਾ, ਤੇ ਉਦਾਂ ਤਾਂ ਜਿਹੜੇ ਤੁਹਾਡੇ ਇੱਥੇ ਮੁਲਾਜ਼ਮ ਹੁੰਦੇ, ਤੁਸੀਂ ਵੀ ਇੱਥੇ ਮੁਲਾਜ਼ਮ ਹੀ ਆ, ਉਹ ਟੁੱਟ ਟੁੱਟ ਪੈਂਦੇ ਹੁੰਦੇ ਸੀ ਗੱਡੀਆਂ ਵਾਲਿਆਂ ਨੂੰ, ਕਈਆਂ ਨਾਲ ਕੁੱਟਮਾਰ ਵੀ ਕਰਦੇ ਸੀ, ਹਾਸਾ ਹਾਸਾ ਹਾਸਾ। ਤੂੰ ਦੇਖਿਆ ਹੀ ਆ ਹਨਾ? ਹੁਣ ਕਾਹਦੇ ਨਹੀਂ ਕੁੱਟਮਾਰ ਕਰਦੇ? ਹੁਣ ਲੋਕੀ ਧੱਕੇ ਨਾਲ ਜਾਂਦੇ ਆ।
ਕੀ ਧੱਕਾ? ਇਹ 'ਚ ਕੋਈ ਵੀ ਨਹੀਂ ਗਾ, ਧੱਕਾ ਥੋੜੀ ਕੋਈ।
ਨਹੀਂ, ਰੋਕ ਕੇ ਦਿਖਾਓ ਫੇਰ ਹੁਣ ਤੁਸੀਂ ਗੱਡੀਆਂ।
ਕੀ? ਅਸੀਂ ਥੋੜੀ ਰੋਕਣਾ, ਉੱਪਰ ਵਾਲੇ ਕਹਿ ਦੇਣਗੇ ਰੋਕ ਲਓ, ਰੋਕ ਲੈਣਾ।
ਨਹੀਂ, ਜਿਹੜੇ ਅੱਗੇ ਧੱਕਾ ਕਰਨ ਨੂੰ ਕਹਿੰਦੇ ਸੀ, ਉਹ ਵੀ ਉੱਪਰ ਵਾਲੇ ਕਹਿੰਦੇ ਹੁੰਦੇ ਸੀ। ਮੰਨ ਲਓ ਕਿਸੇ ਗੱਡੀ ਕੋਈ
ਮੇਰੀ ਗੱਲ ਸੁਣੋ, ਹੁਣ ਕੋਈ ਗੱਡੀ ਆਉਂਦੀ, ਹੁਣ ਆਹ ਗੱਡੀ ਆਈ ਆ, ਇਹਦੇ ਫਾਸਟੈਗ 'ਚ ਪੈਸੇ ਹੈ ਨਹੀਂ ਹਨਾ?
ਹੈ ਨੀ ਗੇ।
ਹੁਣ ਗੱਡੀ, ਹੁਣ ਸਾਨੂੰ ਥੋੜੀ ਪਤਾ ਵੀ ਇਹਦੇ ਪੈਸੇ ਹੈ ਨਹੀਂਗੇ ਜਾਂ ਨਹੀਂ ਹੈਗੇ। ਅਸੀਂ ਉਹਨੂੰ ਕਹਿਣਾ ਆਈਡੀ ਕਾਰਡ ਦੇ, ਗੱਡੀ ਮੋਹਰੇ ਲਾ ਲਓ, ਹਨਾ? ਹੁਣ ਅਗਲਾ ਆਈਡੀ ਕਾਰਡ ਨਹੀਂ
ਇਹਨਾਂ ਦਾ ਸੀ ਨਾ ਵੀ ਤੁਸੀਂ ਟੇਢਾ ਦਾ ਜ਼ੋਰ ਬੋਲਦੇ ਹੁੰਦੇ ਸੀ, ਇਹਨਾਂ ਦਾ ਆਪਾਂ ਨੂੰ ਪਤਾ ਹੈ ਨਾ ਵੀ ਤੁਸੀਂ ਗੱਡੀਆਂ ਵਾਲਿਆਂ ਨੂੰ ਟੇਢਾ ਬੋਲਦੇ ਹੁੰਦੇ ਸੀ। ਹੁਣ ਅਗਲਿਆਂ ਨੇ ਤੁਹਾਨੂੰ ਕੁਸਕਣ ਜੋਗੇ ਨਹੀਂ ਛੱਡਿਆ।
ਕੀ?
ਚਾਹੇ ਵੱਡੇ ਹਾਂ, ਨਹੀਂ, ਤੁਹਾਡੇ ਸੀਨੀਅਰ ਆ, ਸੀਨੀਅਰ ਦੀ ਗੱਲ ਕਰਦਾ।
ਸਾਨੂੰ ਥੋੜੀ, ਸਾਡੇ ਕਿਹੜਾ ਘਰ ਦਾ ਟੋਲ ਹੈ।
ਤੇ ਹੁਣ ਆ ਕੇ ਕਹਿਣ ਉਹ ਇੱਥੇ ਵੀ ਦਿਓ ਜੀ ਟੋਲ ਸਾਨੂੰ।
ਕੀ ਉਹ ਤਾਂ ਟੋਲ ਤਾਂ ਚੱਲੇ ਤੱਕ ਚੱਲ ਪੈਂਦਾ।
ਜਿਹੜੇ ਤੁਹਾਡੇ ਸੀਨੀਅਰ ਆ। ਨਹੀਂ, ਚੱਲ ਤਾਂ ਪਵੇ, ਭਾਵੇਂ ਕੱਲ੍ਹ ਨੂੰ ਚੱਲ ਪਏ, ਅਸੀਂ ਇਹ ਨਹੀਂ ਕਹਿੰਦੇ। ਜੇ ਆਪਾਂ ਤੁਸੀਂ ਵੀ ਸਾਡੇ ਵਰਗੇ ਹੀ ਹੋ, ਤੁਸੀਂ ਇੱਥੇ ਬੇਸ਼ੱਕ ਤੁਸੀਂ ਫ੍ਰੀ ਹੋ, ਤੁਸੀਂ ਕਿਸੇ ਹੋਰ ਟੋਲ ਤੇ ਜਾਂਦੇ ਹੋਣੇ, ਤੁਸੀਂ ਵੀ ਟੋਲ ਦਿੰਦੇ ਹੋਣੇ, ਹਨਾ?
ਸਾਡਾ ਹੀ ਲੱਗਦਾ ਟੋਲ ਵਾਲਿਆਂ ਦਾ ਟੋਲ।
ਜਿਹੜੇ ਮੁਲਾਜ਼ਮ ਹੈ, ਕਿਤੇ ਵੀ ਨਹੀਂ ਲੱਗਦਾ।
ਠੀਕ ਹੈ, ਫਿਰ ਤੁਸੀਂ ਆਪੇ ਹੀ ਲੋਕਾਂ ਦੇ ਗਲ ਪੈਣਾ ਯਾਰ।
ਅਸੀਂ ਥੋੜੀ ਗੱਲ ਕਰਨੀ ਸਰ। ਦੇਖੋ ਹੁਣ ਇਹਦੇ ਵਿੱਚ ਹੁਣ ਕੋਈ ਗੱਡੀ ਆਉਂਗੀ, ਹੁਣ ਆਪਾਂ ਉਹਨਾਂ ਨੂੰ ਪਹਿਲਾਂ, ਹੁਣ ਇਹ ਥੋੜੀ ਵੀ ਹੁਣ ਨਾ ਸਾਨੂੰ ਕੋਈ ਜਾਣਦਾ ਨਾ ਅਸੀਂ ਕਿਸੇ ਨੂੰ ਜਾਣਦੇ, ਵੀ ਸਿੱਧਾ ਹੀ ਆ ਕੇ
ਅੱਛਾ, ਤੁਹਾਡੀ ਜਿੱਦਾਂ ਸੈਲਰੀ ਆ, ਤੁਹਾਡੀ ਸੈਲਰੀ ਤੁਸੀਂ ਵੀ ਕਹਿੰਦੇ ਹੋਣੇ ਸਾਡੀ ਸੈਲਰੀ ਤਾਂ ਲੋਕਾਂ ਦੇ ਨਾ ਕਿਤੇ ਜਾ ਕੇ ਹੈ ਨਾ। ਜਿਹੜਾ ਟੋਲ ਸੀ ਤੁਹਾਡੇ ਹਿਸਾਬ ਨਾਲ ਤੁਹਾਨੂੰ ਲੱਗਦਾ ਵੀ ਬਹੁਤ ਜ਼ਿਆਦਾ ਸੀ, ਘੱਟ ਹੋਣਾ ਚਾਹੀਦਾ ਸੀ?
ਉਹ ਤਾਂ ਜ਼ਿਆਦਾ।
ਉਹ ਤੁਹਾਡੇ ਰਿਸ਼ਤੇਦਾਰ ਤਾਂ ਨਹੀਂ ਫਰੀ ਹੋਣੇ, ਤੁਸੀਂ ਤਾਂ ਫਰੀ ਆ, ਤੁਹਾਡੇ ਰਿਸ਼ਤੇਦਾਰ ਸਾਕ ਸੰਬੰਧੀ।
ਗੁਰਪ੍ਰੀਤ ਸਿੰਘ ਜੀ, ਟੂਲ ਫ੍ਰੀ ਹੋ ਗਿਆ ਆ।
ਹਾਂਜੀ ਵੀਰੇ।
ਤੇ ਜਿੰਨੀਆਂ ਗੱਡੀਆਂ ਗੋਲੀ ਵਾਂਗਾ ਨਿਕਲਣ ਲੱਗੀਆਂ ਆ, ਇਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਵੀਰੇ ਹੁਣ ਗੋਲੀਆਂ ਨਿਕਲੇ, ਟੂਲ ਫ੍ਰੀ ਹੋ ਗਿਆ ਹੁਣ ਲੋਕਾਂ ਨੂੰ ਨਜ਼ਾਰਾ।
ਕਿੱਦਾਂ ਦਾ ਮਹਿਸੂਸ ਹੁੰਦਾ ਵੀ ਕਿਹੜਾ ਫ੍ਰੀ ਹੋ ਗਿਆ?
ਵਧੀਆ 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 ਲੱਗਿਆ, ਵਧੀਆ ਯਾਰ।
ਕਿੰਨਾ ਕੁ ਬਚਤ ਹੋ ਗਈ?
ਜਿੱਦਾਂ ਪਲੇਅਰ ਸੀਗਾ, ਸਾਡਾ ਕਾਰਡ ਬਣਿਆ, ਸਾਨੂੰ ਪਹਿਲਾਂ ਹੀ ਫ੍ਰੀ ਸੀਗਾ।
ਤੁਹਾਨੂੰ ਪਹਿਲਾਂ ਵੀ? ਪਲੇਅਰ ਕਿਹੜੀ ਚੀਜ਼ ਦੇ?
ਕਬੱਡੀ ਪਲੇਅਰ ਵੀਰੇ।
Okay okay.
ਹਾਂ, ਸਾਨੂੰ ਜਿੱਦਾਂ ਇਹਨਾਂ ਦਾ ਵਧੀਆ, ਇਹਨਾਂ ਦਾ ਯਾਰ ਇਹ ਵਧੀਆ ਨੇ, ਲੰਘਾਈ ਦਿੰਦੇ ਸਾਨੂੰ ਜਿੱਦਾਂ।
ਜਦੋਂ ਹਰੇਕ ਵਾਰੀ ਇਹਨਾਂ ਵੱਲੋਂ ਟੂਲ ਪਲਾਜ਼ਾ ਉੱਤੇ ਲਗਭਗ ਆਪਾਂ ਦੇ ਝਗੜੇ ਹੁੰਦੇ ਆ, ਅੱਜ ਕਿਸਾਨਾਂ ਦੀ ਬਦੌਲਤ ਟੂਲ ਫ੍ਰੀ ਹੋ ਗਿਆ ਆ, ਤੇ ਜੇ ਇਹਨਾਂ ਨੂੰ ਚਾਹੀਦਾ ਨਹੀਂ ਕਿ ਥੋੜੀ ਬਹੁਤੀ ਸਹੂਲਤ ਦੇ ਕੇ ਰੱਖਣ, ਕਿਹੜੇ ਆ ਦਿਨ ਨਾ ਦੇਖਣੇ ਪੈਣ।
ਕਿੱਦਾਂ ਵੀਰੇ ਮਤਲਬ?
ਜਿੱਦਾਂ ਮਹਿੰਗਾ ਮਹਿੰਗਾ ਕਰੀ ਜਾਂਦੇ ਆ।
ਹਾਂ, ਗਲਤ ਗੱਲ ਹੈ ਯਾਰ, ਤਾਂ ਹੀ ਹੁਣ ਕਿਸਾਨਾਂ ਨੇ ਤਾਂ ਹੀ ਉਹ ਕੀਤਾ, ਬਹੁਤ ਮਹਿੰਗਾ ਕਰੀ ਜਾਂਦਾ। ਦੇਖ ਲਓ ਕਿੰਨਾ ਤਾਂ ਮਹਿੰਗਾ ਟੂਲ ਸੀ, 400 ਅਪ ਡਾਊਨ।
ਜਦੋਂ ਕਿਤੇ ਧਰਨਾ ਲਾਉਂਦੇ ਨਾ, ਆਮ ਤੌਰ ਤੇ ਜਿਹੜੇ ਰਾਹਗੀਰ ਹੁੰਦੇ ਆ, ਤੁਸੀਂ ਵੀ ਰਾਹਗੀਰ, ਅਸੀਂ ਵੀ ਹੋ ਸਕਦੇ ਹੋ।
ਹਾਂਜੀ।
ਜਿਹੜੇ ਰਾਹਗੀਰ ਹੁੰਦੇ ਫਿਰ ਉਹਨਾਂ ਕਿਸਾਨਾਂ ਬਾਰੇ ਮੰਦਾ ਚੰਗਾ ਬਹੁਤ ਬੋਲਦੇ ਆ।
ਨਹੀਂ, ਇਹ ਤਾਂ ਯਾਰ ਆਪਾਂ ਨੂੰ ਕਿਹੜਾ ਕੁਝ
ਅੱਜ ਤੁਸੀਂ ਦੇਖ ਲਓ ਵੀ ਹਰੇਕ ਗੱਡੀ ਜਿਹੜਾ, ਚਾਹੇ ਕੋਈ ਕਿਸਾਨ ਆ, ਚਾਹੇ ਕੋਈ ਕੰਮ ਵਾਲਾ, ਗੋਲੀਆਂ ਵੀ ਜਾਂਦਾ, ਤੇ ਕਈਆਂ ਨੇ ਲੱਖਾਂ ਰੁਪਏ ਬਚਾ ਵੀ ਜਾਣੇ।
ਬਹੁਤ ਬਹੁਤ ਬਈ, ਦੇਖ ਲਓ ਕਿੰਨੇ ਕਈ ਜਿਹੜੇ ਰੋਜ਼ ਲੰਘਦੇ, 400 ਲਾ ਲਓ ਤੁਸੀਂ ਇੱਕ ਦਿਨ ਦਾ, ਕਿੰਨੇ 400 ਦਾ ਗੇੜਾ ਹੋ ਗਿਆ।
ਲੱਗਦਾ ਨਹੀਂ ਵੀ ਮੈਂ ਕਹਿੰਦਾ ਇੱਕ ਗੇੜਾ ਵੀ ਹੋ ਗਿਆ 400 ਦਾ। ਤੇ ਜਿਹੜੇ ਹੁਣ ਚੰਗਾ ਮਾੜਾ ਬੋਲਦੇ ਕਿਸਾਨਾਂ ਨੂੰ, ਉਹਨਾਂ ਬਾਰੇ ਕੀ ਕਹੋਗੇ?
ਯਾਰ ਮਾੜੀ ਗੱਲ ਹੈ ਯਾਰ, ਗਲਤ ਗੱਲ ਆ, ਮਾੜਾ ਕਿਉਂ ਬੋਲਣਾ ਚਾਹੀਦਾ ਨਾ ਉਸਤਾਦ? ਇਹ ਤਾਂ ਆਪਣੇ ਹੱਕਾਂ ਲਈ ਖੜੇ ਨੇ ਉਸਤਾਦ। ਹਾਂ, ਆਪਣੇ ਲਈ ਖੜਦੇ ਨੇ। ਅਸੀਂ ਵੀ ਵੀਰੇ, ਆਪਾਂ ਮਜ਼ਦੂਰ ਕਿਸਾਨ ਸਾਰੇ, ਅਸੀਂ ਆਪਣੇ ਭਰਾ ਹੀ ਨੇ ਸਾਰੇ ਉਸਤਾਦ। ਹਾਂ,
ਕਿਉਂਕਿ ਆਪਾਂ ਇਹ ਨਹੀਂ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਹੁਣ ਟੋਲ ਫਰੀ ਦਾ ਆਪਾਂ ਸਾਰੇ ਨਜ਼ਾਰਾ ਲੈਂਦੇ ਆ ਨਾ।
ਪੂਰਾ ਪੂਰਾ ਵੀਰੇ।
ਤੁਸੀਂ ਵੀ ਦੇਖਿਆ, ਗੱਡੀ 60 ਤੇ ਕ੍ਰੋਸ ਹੁੰਦੀ ਆ, ਨਹੀਂ ਇਹ ਲੰਘਣ ਨਹੀਂ ਦਿੰਦੇ ਕਿਸੇ ਨੂੰ।
ਸਾਥ ਦੇਣਾ ਚਾਹੀਦਾ। ਠੀਕ ਆ ਵੀਰੇ, ਅਸੀਂ ਜਾਣਾ ਮੈਚ ਖੇਡਣਾ।
ਵੀਰ ਕੀ ਨਾਂ ਆ?
ਗੁਰਸ਼ਰਨਜੀਤ।
ਗੁਰਸ਼ਰਨ ਜੀ, ਟੂਲ ਕਿਸਾਨਾਂ ਨੇ ਫ੍ਰੀ ਕਰਵਾ ਦਿੱਤਾ ਆ, ਕਿੱਦਾਂ ਦਾ ਫੀਲ ਕਰਦੇ?
ਫੀਲ ਤਾਂ ਵੀਰੇ ਵਧੀਆ ਹੀ ਆ, 250-300 ਰੁਪਿਆ ਬਚ ਜਾਂਦਾ ਵਾ। ਹਾਂਜੀ, ਬਾਕੀ ਜਿਹੜੇ ਰੇਟ ਵੱਧਦੇ ਆ, ਥੋੜੇ ਦਿਨਾਂ ਬਾਅਦ ਰੇਟ ਵੱਧ ਜਾਂਦੇ ਆ, ਉਹ ਨਹੀਂ ਵਧਣੇ ਚਾਹੀਦੇ।
ਓਕੇ।
ਹਾਂ, ਕੁਛ ਇਹਦੇ ਸੰਬੰਧ 'ਚ ਕੋਈ ਉਪਰਾਲੇ ਕਰਨੇ ਚਾਹੀਦੇ ਸਰਕਾਰਾਂ ਨੂੰ ਵੀ ਜਾਂ ਜਿਵੇਂ ਰੇਟ ਘਟਾਉਣ ਜਾਂ ਬੰਦ ਨਾ ਕਰਨ ਥੋੜੇ ਮੋਟੇ,
ਮਾੜਾ ਇੱਕ ਬੈਲੈਂਸ ਹੋਵੇ।
ਹਾਂ, ਬੈਲੈਂਸ ਬਣ ਜਾਵੇ ਥੋੜਾ ਜਿਹਾ, ਜਿਹਦੇ ਨਾਲ ਸਾਨੂੰ ਵੀ ਸਾਡੀ ਵੀ ਰੋਜੀ ਰੋਟੀ ਚੱਲਦੀ ਰਵੇ ਨਾ।
ਹਾਂ।
ਹੁਣ ਸਾਰੇ ਰੁਪਈਏ ਤਾਂ ਟੂਲਾਂ ਵਾਲਿਆਂ ਨੂੰ ਦੇ ਦੇਣੇ, ਸੜਕਾਂ ਨੂੰ, ਫਿਰ ਟੈਕਸ ਭਰਨ ਦਾ ਸਾਡਾ ਕੀ ਫਾਇਦਾ?
ਬਿਲਕੁਲ।
ਹਾਂਜੀ, ਆਹ ਗੱਲ।
ਫਿਰ ਟੈਕਸ ਵੀ ਨਾਲ ਨਾਲ ਭਰਨਾ ਪੈਂਦਾ, ਟੂਲ ਕਿਹੜਾ ਆ ਉਹ ਹੋਰ ਬੋਝ ਡੈ ਪੈਂਦਾ।
ਹਾਂਜੀ ਹਾਂਜੀ ਵੀਰੇ, ਹਾਂਜੀ।
ਤੇ ਜਿੱਦਾਂ ਤੁਸੀਂ ਸਮਾਨ ਲੈ ਕੇ ਆਏ, ਆਪਣਾ ਹੈ ਕਿ ਮੰਨ ਲਓ ਤੁਸੀਂ ਢੋਆ ਢੋਆਈ ਦਾ ਕੰਮ ਕਰਦੇ ਆ?
ਢੋਆ ਢੋਆਈ ਦਾ ਟਰਾਂਸਪੋਰਟ ਦਾ ਕੰਮ ਹੈ ਵੀਰੇ।
ਫਿਰ ਤੁਹਾਨੂੰ ਤਾਂ ਮੰਨ ਲਓ ਕਿਤੇ ਪਰਚੀ ਫ੍ਰੀ ਹੋ ਗਈ ਆ, ਇਹਦੇ ਨਾਲ ਕਾਫੀ ਰਾਹਤ ਹੋਣੀ, ਉਹਨੇ ਦਾ ਖੇਰ ਤੇਲ ਨਹੀਂ ਲੱਗਦਾ ਜਿੰਨਾ ਟੂਲ ਲੈ ਜਾਂਦਾ ਸਾਡਾ।
ਵੀਰੇ ਸਮਝ ਲਓ ਵੀ ਚੌਥਾ ਹਿੱਸਾ ਟੂਲ ਇਹਨਾਂ ਦੀ ਲੱਗ ਜਾਂਦਾ ਵਾ ਜਦੋਂ ਜਾਂਦੇ ਆ ਕਿਤੇ।
ਠੀਕ ਹੈ, ਯਾਨੀ ਕਿ ਮਿਹਨਤ ਦਾ ਤੁਹਾਡਾ ਕਿਹੜਾ ਰੁਪਿਆ ਲਗਭਗ ਟੂਲ ਹੀ ਲੈ ਜਾਂਦਾ ਸਾਰਾ।
ਹਾਂਜੀ ਹਾਂਜੀ ਵੀਰੇ, ਹੁਣ 250 ਰੁਪਿਆ ਹੁਣ ਬਚ ਗਿਆ, ਵੇਖ ਲਓ।
ਹਾਂ, ਚਲੋ ਉਹਦੇ ਨਾਲ ਇਹ ਹੁੰਦਾ ਆਸਰਾ, ਤੇਲ ਪੈਂਦਾ ਹੋਗਾ।
ਹਾਂਜੀ ਹਾਂਜੀ ਵੀਰੇ, ਗਰੀਬ ਬੰਦੇ ਨੂੰ ਤਾਂ ਇੰਨਾ ਕੀ ਸਹਾਰਾ ਬਹੁਤ ਹੁੰਦਾ।
ਠੀਕ ਹੈ, ਕੀ ਮੈਸੇਜ ਕੀ ਦੇਣਾ ਚਾਹੁੰਦੇ ਸਰਕਾਰਾਂ ਨੂੰ, ਕੀ ਮਤਲਬ ਬੇਨਤੀ ਆ?
ਬੇਨਤੀ ਤਾਂ ਇਹੀ ਆ ਵੀਰੇ ਬਸ ਵੀ ਥੋੜਾ ਜਿਹਾ ਪ੍ਰਾਈਸ ਬੈਲੈਂਸ ਕਰੋ ਨਾ, ਥੋੜਾ ਜਿਹਾ ਟਰਾਂਸਪੋਰਟਰ ਬਾਰੇ ਵੀ ਸੋਚੋ, ਡਰਾਈਵਰਾਂ ਬਾਰੇ ਵੀ ਸੋਚੋ ਥੋੜਾ ਮੋਟਾ।
ਜਿੱਦਾਂ ਇਹ ਟੂਲ ਲਾਡੋਵਾਲ ਵਾਲਾ ਆ, ਕਾਫੀ ਮਹਿੰਗਾ ਆ। ਤੁਸੀਂ ਅਕਸਰ ਰੋਡ ਤੋਂ ਉੱਤੇ ਲੰਘਦੇ ਆ ਕਿ ਰੋਡਾਂ ਦੀ ਹਾਲਤ ਇੰਨੀ ਵਧੀਆ ਹੈਗੀ ਜਿੰਨਾ ਟੂਲ ਮਹਿੰਗਾ ਇਹ?
ਨਹੀਂ ਵੀਰੇ, ਤਗੜ ਤਗੜ ਕਰਦੇ ਜਾਈਦਾ, ਕਿਤੇ ਪਾਣੀ ਖੜਾ ਵਾ, ਗੱਡੀਆਂ ਰੋਕਣੀਆਂ ਪੈਂਦੀਆਂ ਨੇ, ਮੀਂਹ ਕਣੀ 'ਚ ਬਹੁਤ ਹਾਦਸੇ ਹੁੰਦੇ ਆ। ਪਾਣੀ ਖੜ ਜਾਂਦਾ ਵਾ, ਪਾਣੀ ਦੀ ਕੋਈ ਨਿਕਾਸੀ ਨਹੀਂ ਹੈਗੀ ਰੋਡਾਂ ਤੇ।
ਮਤਲਬ ਰੋਡ ਦੀ ਹਾਲਤ ਕਿਹੜੀ ਖਾਸਤਾ ਹੀ ਆ ਇਹ?
ਨਹੀਂ ਵੀਰੇ, ਜ਼ਿਆਦਾ ਯਾਨੀ ਕਿ ਬਸ ਠੀਕ ਵੀ ਆ, ਪਰ ਉਸ ਹਿਸਾਬ ਨਾਲ ਨਹੀਂ, ਜਿੰਨਾ ਪ੍ਰਾਈਸ ਆ ਉਸ ਹਿਸਾਬ ਨਾਲ ਨਹੀਂ ਹੈਗਾ, ਰੇਟ ਵੱਧ ਨੇ।
ਰੇਟ ਜ਼ਿਆਦਾ ਆ, ਪਰ ਸਰਵਿਸ ਘੱਟ ਆ ਜੀ।
ਰੇਟ ਜ਼ਿਆਦਾ ਵਾ। ਹਾਂ, ਸਰਵਿਸ ਘੱਟ ਆ, ਉਨੀ ਸਹੂਲਤ ਨਹੀਂ ਹੈਗੀ।
ਠੀਕ ਆ ਵੀਰੇ।
ਹਾਂ।
ਸੋ ਤੱਗੜ ਸਾਹਿਬ, ਆਪਾਂ ਖੜੇ ਹਾਂ ਅੱਜ ਜੀ ਲਾਡੋਵਾਲ ਦੇ ਟੂਲ ਪਲਾਜ਼ੇ ਦੇ ਉੱਤੇ, ਤੇ ਆਪਾਂ ਦੇਖਿਆ ਪਿੱਛੇ ਤਰਪਾਲਾਂ ਪੱਲੀਆਂ ਤਾਣੀਆਂ ਹੋਈਆਂ, ਕੀ ਕਾਰਨ ਕੀ ਇਸ ਚੀਜ਼ ਦਾ ਪਤਾ ਕੁਛ ਇਹਦੇ ਬਾਰੇ?
ਰਵੀ, ਪਹਿਲਾਂ ਤਾਂ ਤੈਨੂੰ ਮੈਂ ਇਹ ਦੱਸਦਾ ਵੀ ਜਿਹੜੀਆਂ ਪੱਲੀਆਂ ਨਾ, ਇਹਨਾਂ 'ਚ ਆਪਾਂ ਪੱਠੇ ਜਾਂ ਤੂੜੀ ਪੰਡਾਂ ਬੰਨੀ ਦੀਆਂ, ਤੇ ਟੋਲ ਟੈਕਸ ਬਚ ਗਿਆ ਵੈਸੇ।
ਹਾਂਜੀ, ਪੰਡਾਂ ਬੰਨੀ ਦੀਆਂ, ਵਾਲੀਆਂ। ਹਾਂ, ਉਹੀ ਗੱਲ ਬੰਦਾ।
ਤੇ ਸਿਆਣਿਆਂ ਨੇ ਕਿਹਾ ਵੀ ਅੱਤ ਤੇ ਖੁਦਾ ਦਾ ਵੈਰ।
ਬਿਲਕੁਲ।
ਇਹ ਜਿਹੜਾ ਟੋਲ ਆ, ਸਭ ਤੋਂ ਮਹਿੰਗਾ ਟੋਲ ਆ ਲਾਡੋਵਾਲ ਵਾਲਾ।
ਹੂੰ ਹੂੰ
ਤੇ ਜਿਹੜੇ ਇੱਥੇ ਕਰਿੰਦੇ ਸੀ, ਤੁਸੀਂ ਆ ਪਹਿਲਾਂ ਵੀ ਦੇਖਿਆ, ਆਪਾਂ ਇੱਕ ਦੋ ਨਾਲ ਗੱਲ ਵੀ ਕੀਤੀ ਆ, ਇਹ ਆਕੜਦੇ ਹੁੰਦੇ ਸੀ ਹਰੇਕ ਨਾਲ।
ਆਕੜਦੇ ਸੀ।
ਸਿੱਧੇ ਮੂੰਹ ਗਏ ਨਾ ਸੀ ਬੋਲਦੇ, ਤੇ ਅੱਜ ਇਹਨਾਂ ਦਾ ਹਿੰਮਤ ਨਹੀਂ ਆ ਕੇ ਕਿਸੇ ਗੱਡੀ ਨੂੰ ਹੱਥ ਦੇ ਦੇਣ।
ਗੱਡੀ ਵੀ 100 ਤੇ ਆਉਂਦੀ ਹੈ।
ਹਾਂ, ਬਿਲਕੁਲ, ਗੱਡੀ ਵਾਲਿਆਂ ਨੇ ਆਪਣੇ ਫੁੱਲ ਦੇਖੋ, ਇਹ ਤਾਂ ਕਿਸਾਨਾਂ ਦੀ ਦੇਣ ਆ।
ਲਹਿਰ ਬੰਨੀ ਪਈ ਪੂਰੀ। ਹਾਂਜੀ।
ਕਿਸਾਨਾਂ ਨੇ ਇੱਥੇ ਧਰਨਾ ਮੇਰੇ ਖਿਆਲ 15-20 ਦਿਨ ਤੋਂ ਚੱਲ ਰਿਹਾ ਸੀ, ਕੱਲ ਤੋਂ ਮੇਰੇ ਖਿਆਲ ਇਹਨੂੰ ਪਰਮਾਨੈਂਟ ਫ੍ਰੀ ਕਰਤਾ ਇਹ।
ਵੀ ਇੱਦਾਂ ਚੱਲੂ ਹੁਣ ਤਾਂ।
ਇਦਾਂ ਹੀ ਫ੍ਰੀ 'ਚ ਚੱਲੂ ਜਿੰਨਾ ਚਿਰ ਰੇਟ ਨਹੀਂ ਘਟਦੇ। ਤੇ ਰੇਟ ਕਿਉਂਕਿ ਬਹੁਤ ਜ਼ਿਆਦਾ ਸੀ, ਤੇ ਹੁਣ ਉਹ ਤੁਸੀਂ ਦੇਖ ਲਓ ਵੀ ਕਿਤੇ ਪੱਲੀ ਬੰਨੀ ਆ, ਕਿਤੇ ਝੰਡਾ ਲੱਗਾ, ਕਿਤੇ ਬੈਨਰ ਲੱਗਾ।
ਕਿਸਾਨਾਂ ਨੇ ਬੱਲੇ ਬੱਲੇ ਕਰਾ ਦਿੱਤੀ, ਕੰਮ ਇੱਥੇ ਜਿੰਨਾ ਵੀ ਰੋਕ ਕਰਾ ਦਿੱਤਾ।
ਇੱਕ ਬੜੀ ਨਾ ਰਵੀ, ਸਾਨੂੰ ਇਹ ਚੀਜ਼ ਦਾ ਗੁੱਸਾ ਆਉਂਦਾ, ਬੇਸ਼ੱਕ ਅਸੀਂ ਜਥੇਬੰਦੀਆਂ 'ਚ ਨਹੀਂ ਜਾਂਦੇ, ਹਾਲਾਂਕਿ ਕਿਸਾਨ ਆ।
ਬਿਲਕੁਲ ਜੀ।
ਬਹੁਤ ਘੱਟ ਜਾਂਦੇ ਆ, ਪਰ ਬਹੁਤ ਘੱਟ ਜਾਂਦੇ ਆ। ਇਹ ਜਿਹੜੀ ਆਮ ਪਬਲਿਕ ਆ ਨਾ, ਜਿਹੜੇ ਹੁਣ ਲੰਘ ਰਹੇ ਆ, ਇਹ ਹੀ ਸੀ ਜਿਹੜੇ ਕਿਸਾਨਾਂ ਨੂੰ ਮਾੜਾ ਕਹਿੰਦੇ ਹੁੰਦੇ ਆ।
ਕਹਿੰਦੇ ਸੀ ਵੀ ਲਾਈਨਾਂ ਲਵਾਈਆਂ ਪਈਆਂ ਆ, ਜੇ ਕਿਸੇ ਦਾ ਕੋਈ ਮਰ ਗਿਆ ਕੌਣ ਜ਼ਿੰਮੇਵਾਰ ਆ?
ਲਾਈਨਾਂ ਲਵਾਈਆਂ। ਕੋਈ ਕਿਸਾਨ ਕਿਤੇ ਪ੍ਰਦਰਸ਼ਨ ਕਰਦੇ ਨਾ, ਕੋਈ ਪ੍ਰੋਟੈਸਟ ਕਰਦੇ ਆ, ਜਾਮ ਲੱਗ ਜਾਂਦਾ ਨੇਚਰਲੀ, ਇਹ ਕੋਈ ਸ਼ੱਕ ਨਹੀਂ।
ਲੱਗੂਗਾ ਜੀ, ਬਿਲਕੁਲ।
ਪਰ ਇਹ ਬੰਦੇ ਗਾਲਾਂ ਕੱਢਦੇ ਹੁੰਦੇ ਸੀ। ਜਲੰਧਰ 'ਚ ਤੁਸੀਂ ਦੇਖੋ, ਕੁੜੀ ਨੇ ਗਾਲਾਂ ਕੱਢੀਆਂ ਸੀ ਪ੍ਰੋਟੈਸਟ ਵੇਲੇ।
ਆਹੋ।
ਤੇ ਅੱਜ ਇਹਨਾਂ ਦਾ ਹਰੇਕ ਗੱਡੀ ਦਾ ਅਪ ਡਾਊਨ ਦਾ 400-500 ਰੁਪਈਆ ਬਚ ਰਿਹਾ। ਤਾਂ ਅੱਜ ਕਿਸੇ ਨੇ ਕਿਹਾ
ਧੰਨਵਾਦ ਨਹੀਂ ਕੀਤਾ, ਧੰਨਵਾਦ ਨਹੀਂ ਕੀਤਾ ਕਿਸੇ ਨੇ।
ਧੰਨਵਾਦ ਯਾਰ।
ਧੰਨਵਾਦ ਕਿਸੇ ਨੇ ਕੀਤਾ।
ਇਹਨਾਂ ਨੂੰ ਰੋਕ ਕੇ ਕਿਸਾਨੀ ਝੰਡੇ ਨੂੰ ਸਲਾਮ ਕਰਨਾ ਚਾਹੀਦਾ।
ਬਿਲਕੁਲ ਜੀ।
ਜਿਸ ਦੀ ਵਜ੍ਹਾ ਦੇ ਨਾਲ ਇਹ ਫ੍ਰੀ ਲੰਘ ਰਹੇ ਆ।
ਹੁਣ ਆਪਾਂ ਦੋ ਚਾਰ ਬੰਦਿਆਂ ਨਾਲ ਗੱਲ ਵੀ ਕੀਤੀ ਆ, ਉਹਨਾਂ ਦਾ ਯਾਨੀ ਕਿ ਇਹ ਸੀਗਾ ਵੀ ਅਸੀਂ ਤਾਂ ਕਿਸਾਨਾਂ ਦਾ ਇੰਨਾ ਧੰਨਵਾਦ ਕਰਦੇ ਆ। ਉਹ ਦੱਸ ਰਹੇ ਵੀ ਜਦੋਂ ਨਾ ਅਸੀਂ ਕਈ ਵਾਰੀ ਜਾਣਾ ਹੁੰਦਾ ਸੀ, ਤੇਲ ਤਾਂ 100 ਰੁਪਏ ਦਾ ਲੱਗਦਾ ਸੀ, ਪਰ ਟੂਲ 400 ਦਾ ਲੱਗ ਜਾਂਦਾ ਸੀ।
ਮੈਂ ਕਿਹਾ ਜੀ, ਆਪਾਂ ਵੀ ਆ ਜਦੋਂ ਲੁਧਿਆਣੇ ਆਉਂਦੇ ਆ, 250-300 ਚ ਗੱਡੀ ਮੁੜ ਜਾਂਦੀ ਆ ਤੇ 500 ਇੱਥੇ ਟੋਲ ਦੇਣਾ ਪੈਂਦਾ ਸੀ।
ਬਿਲਕੁਲ।
ਹੈਨਾ?
ਉਹਦੇ ਕਰਕੇ ਕਈ ਇਦਾਂ ਦੇ ਵੀ ਅਗਲਾ ਕਹਿੰਦਾ ਦਫਾ ਕਰੋ, ਲੋਕਲ ਤੇ ਲੈ ਲਓ ਜੋ ਕੁਝ ਲੈਣਾ।
ਬਿਲਕੁਲ ਜੀ, ਮਹਿੰਗਾ ਮਿਲਦਾ ਆ।
ਚਾਹੇ ਮਹਿੰਗਾ ਵੀ ਮਿਲਦਾ।
ਗੱਲ ਤਾਂ ਇਹੀ ਹੈ ਜੀ, ਹੁਣ ਕਿਸਾਨਾਂ, ਦੇਖੋ, ਕਿਸਾਨਾਂ ਦਾ ਧੰਨਵਾਦ ਕਰਨ ਦੇ ਲਈ ਇੱਥੇ ਕਿਸੇ ਨੇ ਬ੍ਰੇਕ ਨਹੀਂ ਮਾਰਨੀ, ਜਦ ਕਿ ਆਪਾਂ ਕਈਆਂ ਨੂੰ ਹੱਥ ਵੀ ਦਿੱਤਾ।
ਬਿਲਕੁਲ।
ਤੇ ਜੇ ਇੱਥੇ ਕਿਸੇ ਨੇ ਧਰਨਾ ਲਾਇਆ ਹੁੰਦਾ, ਵਿਰੋਧ ਕਰਨ ਵਾਸਤੇ,
ਕੱਲ੍ਹ ਨੂੰ ਕਿਸੇ ਨੇ ਇੱਥੇ ਪੱਲੀਆਂ ਸਾਡੇ ਬੰਦਿਆਂ ਨੇ ਖੋਲ੍ਹਤੀਆਂ ਨਾ, ਇਹਨਾਂ ਦੀਆਂ ਲੰਬੀਆਂ ਲਾਈਨਾਂ ਲੱਗਣੀਆਂ।
ਬਸ। ਉਹ ਤਾਂ ਲੱਗਣੀ ਹੈ ਜੀ, ਨੈਚੁਰਲ ਜਿਹੀ ਗੱਲ ਆ। ਹਰੇਕ ਬੰਦੇ ਦੀ ਜੇਬ ਦੇ ਉੱਤੇ ਲੁੱਟ ਹੋ ਰਹੀ ਸੀ। ਡੇਲੀ ਦਾ ਜੇ ਕਹੀਏ ਕਰੋੜਾਂ ਰੁਪਈਆ ਇਸ ਟੂਲ ਦੇ ਉੱਤੋਂ ਬੋਝ ਪੈ ਰਿਹਾ ਆ।
ਇਨਕਮ ਸੀ, ਲੋਕਾਂ ਦੀ ਜੇਬ ਚੋਂ ਨਿਕਲਦਾ ਸੀ, ਆਮ ਪਬਲਿਕ ਦੀ ਜੇਬ ਚੋਂ।
ਬਿਲਕੁਲ ਜੀ।
ਤੇ ਕਈ ਤਾਂ ਪਤਾ ਨਹੀਂ ਕਿੰਨਿਆਂ ਸਾਲਾਂ ਤੋਂ ਨਿਕਲ ਰਿਹਾ ਹੈਗਾ।
ਲਗਭਗ 15-20 ਸਾਲ ਹੋ ਚੱਲੇ ਜੀ ਇਹਨੂੰ, ਤੇ ਇਹ ਲੁੱਟ ਖਸੁੱਟ ਇਸ ਤਰ੍ਹਾਂ ਹੀ ਜਾਰੀ ਆ। ਬਾਕੀ ਦੂਜੀ ਹੈਰਾਨੀ ਦੀ ਗੱਲ ਇਹ ਆ, ਆਪਾਂ ਕਿਸੇ ਵੀ ਟੂਲ ਤੇ ਜਾਂਦੇ ਆ, ਪਰਚੀ ਕੱਟ ਹੁੰਦੀ ਆ, ਲਗਭਗ 24 ਘੰਟੇ ਦੀ ਪਰਚੀ ਹੁੰਦੀ ਆ। ਇੱਕ ਇਹ ਅਨੋਖਾ ਟੂਲ ਆ ਜਿੱਥੇ ਆਉਣ ਦੇ ਤਾਂ ਜਾਣ ਦੇ ਵੱਖਰੇ ਵੱਖਰੇ ਪੈਸੇ ਲੱਗਦੇ ਆ। ਤੇ
ਦੇਖੋ, ਸਰਕਾਰਾਂ ਜਿਹੜੀਆਂ ਹੈਗੀਆਂ ਆਪਣੀਆਂ ਜਾਂ ਕਿਹੜੇ ਜਿਹੜੇ ਮਿਨਿਸਟਰ ਹੈਗੇ ਆ, ਉਹਨਾਂ ਨੂੰ ਹਿੱਸਾ ਪੱਤੀ ਜਾਂਦਾ ਹੋਊ, ਜਿਹੜੇ ਕੁਸਕਦੇ ਨੇ, ਤੇ ਕਿਸਾਨਾਂ ਨੂੰ ਨਾ ਕਿਸੇ ਨੇ ਹਿੱਸਾ ਪੱਤੀ ਦਿੱਤਾ ਆ, ਨਾ ਕਿਸੇ ਨੇ ਦੇਣਾ ਆ ਤੇ ਨਾ ਉਹਨੇ ਲੈਣਾ ਆ।
ਹਾਂਜੀ, ਹਾਂਜੀ। ਦੇਖੋ, ਕਿਸਾਨ ਤਾਂ ਜੀ ਜਿੱਥੇ ਅੜ ਗਿਆ, ਉੱਥੇ ਅੜ ਗਿਆ।
ਨਹੀਂ, ਦੇਖੋ, ਮੈਂ ਤਾਂ ਅਜੇ ਵੀ ਇਹ ਕਹੂੰਗਾ ਵੀ ਜਿਹੜੇ ਲੰਘ ਕੇ ਜਾਂਦੇ ਨਾ, ਅਗਰ ਇਹਨਾਂ ਨੂੰ ਥੋੜ੍ਹੀ ਬਹੁਤੀ ਸੰਗ ਹੋਵੇ ਜਾਂ ਕਹਿ ਲਓ ਸ਼ਰਮ ਹੀ ਹੋਵੇ।
ਬਿਲਕੁਲ ਜੀ, ਬਿਲਕੁਲ।
ਕਿਸਾਨੀ ਝੰਡੇ ਨੂੰ ਸਲਾਮ ਕਰਕੇ ਫੋਟੋ ਪਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰਨ, ਤਾਂ ਕਿ ਸਰਕਾਰਾਂ ਨੂੰ ਪਤਾ ਲੱਗੇ ਵੀ ਜਿਹੜੀ ਪਬਲਿਕ ਹੈ ਉਹ ਖੁਸ਼ ਹੈ ਇਹਨਾਂ ਚੀਜ਼ਾਂ ਤੋਂ।
ਕਿਸਾਨਾਂ ਦੀ ਸਪੋਰਟ ਕਰਨੀ ਚਾਹੀਦੀ। ਜਿੱਥੇ ਆਪਾਂ ਵਿਰੋਧ ਕਰਦੇ ਹਾਂ, ਚਲੋ ਜਿੱਥੇ ਗਲਤ ਹੈ ਵਿਰੋਧ ਵੀ ਕਰੋ, ਪਰ ਜਿੱਥੇ ਮੰਨ ਲਓ ਉਹਨਾਂ ਦੀ ਚੰਗਿਆਈ ਆ, ਉਹਨਾਂ ਨੂੰ ਸਲੂਟ ਵੀ ਕਰਨਾ ਚਾਹੀਦਾ
ਹੋਣਾ ਚਾਹੀਦਾ। ਮੈਂ ਕਹਿੰਦਾ ਆਪਾਂ ਨੂੰ ਘੰਟਾ ਕੁ ਇੱਥੇ ਹੋ ਗਿਆ ਆਇਆਂ ਨੂੰ।
ਹਾਂਜੀ।
ਤੇ ਸੈਂਕੜੇ ਗੱਡੀਆਂ ਦਾ ਅਪ ਡਾਊਨ ਹੋ ਚੁੱਕਾ।
ਬਿਲਕੁਲ ਜੀ।
ਮੇਰਾ ਖਿਆਲ ਹੈ 1000 ਗੱਡੀ ਇੱਧਰ ਉੱਧਰ ਹੋ ਚੁੱਕੀ।
ਜ਼ਿਆਦਾ ਹੋ ਗਈ, ਜ਼ਿਆਦਾ ਹੋ ਗਈ।
1000 ਗੱਡੀ ਦੇ ਤੁਸੀਂ 300 ਨਾਲ ਜਾਂ 200 ਨਾਲ ਕੈਲਕੂਲੇਟ ਕਰਕੇ ਦੇਖ ਲਓ।
ਬਿਲਕੁਲ ਜੀ।
ਵੀ ਕਿੰਨਾ ਟੋਲ ਬਚਿਆ ਹੋਏਗਾ, ਜਿਹੜਾ ਕਿ ਇਹਨਾਂ ਦੀ ਜੇਬ 'ਚ ਜਾਣਾ ਸੀ।
ਬਿਲਕੁਲ। ਬਿਲਕੁਲ ਜੀ, ਇਹ ਉਹੀ ਕਿਸਾਨ ਆ ਜਿਨ੍ਹਾਂ ਨੂੰ ਅੱਤਵਾਦੀ ਕਿਹਾ ਜਾਂਦਾ।
ਅੱਤਵਾਦੀ, ਬਿਲਕੁਲ, ਬਿਲਕੁਲ।
ਇਹਨਾਂ ਨੂੰ
ਦੇਖੋ, ਅੱਤਵਾਦੀ ਕਿਹਾ ਜਾਂਦਾ ਤੇ ਫਿਰ ਲਫੇੜੇ ਵੀ ਪੈਂਦੇ ਏਅਰਪੋਰਟ
ਨਹੀਂ, ਚਲੋ ਉਹ ਤਾਂ ਪੈਣਾ ਹੀ ਹੈ ਨਾ। ਵੈਸੇ ਆਪਾਂ ਗੱਲ ਕਰਦੇ ਆ, ਇਹਨਾਂ ਦਾ ਦਿੱਤਾ ਆਪਾਂ ਮੋੜ ਨਹੀਂ ਸਕਦੇ ਹੈਗੇ।
ਦੇਖੋ, ਇਹਨਾਂ ਨੇ ਤੁਹਾਨੂੰ ਅੰਨ ਵੀ ਦੇਣਾ। ਹਾਂ। ਕਿਸਾਨਾਂ ਨੇ ਤੁਹਾਨੂੰ ਅੰਨ ਵੀ ਦੇਣਾ ਖਾਣ ਨੂੰ, ਜਿਹੜੀ ਆਪਾਂ ਫ੍ਰੀ ਵੀ ਕਹਿੰਦੇ ਨਾ ਕਣਕ, ਉਹ ਕਿਸਾਨਾਂ ਦੀ ਉਗਾਈ ਹੋਈ ਆ।
ਬੀਜੀ ਹੁੰਦੀ ਆ।
ਕਿਤੋਂ ਹੋਰ ਤੋਂ ਨਹੀਂ ਆਉਂਦੀ, ਸਰਕਾਰਾਂ ਕੋਈ ਪਾਕਿਸਤਾਨ ਤੋਂ ਨਹੀਂ ਮੰਗਾਉਂਦੀਆਂ।
ਬਿਲਕੁਲ ਜੀ।
ਕਿਸਾਨਾਂ ਨੇ ਫਸਲ ਵੀ ਬੀਜਣੀ ਆ, ਹੁਣ ਵੀ ਕਿਸਾਨ ਫਸਲ ਬੀਜ ਰਿਹਾ ਹੈ।
ਬਿਲਕੁਲ ਜੀ।
ਇਸ ਟਾਈਮ ਝੋਨੇ ਦੀ ਲੁਆਈ ਚੱਲਦੀ ਆ।
ਬਿਲਕੁਲ।
ਕਿਸਾਨ ਆਪਣੀ ਫਸਲ ਵੀ ਬੀਜਦੇ ਆ ਤੇ ਇੱਥੇ ਬੈਠਿਆਂ ਨੂੰ ਵੀ ਉਹਨਾਂ ਨੂੰ 15-20 ਦਿਨ ਹੋ ਗਏ।
ਲੋਕਾਂ ਲਈ ਸੰਘਰਸ਼ ਵੀ ਕਰਦੇ ਆ, ਨਾਲ ਦੀ ਨਾਲ ਅੱਤਵਾਦੀ ਵੀ ਕਹਾਉਂਦੇ ਆ, ਨਾਲ ਦੀ ਨਾਲ ਹੱਕ ਵੀ ਦਵਾਉਂਦੇ ਆ।
ਬਿਲਕੁਲ। ਹੱਕ ਵੀ
ਦੇਖੋ, ਜਿੱਥੇ ਗਰਾਰੀ ਫਸ ਜਾਂਦੀ ਨਾ, ਜਦੋਂ ਹੁਣ ਅਗਲੇ ਹੱਥ ਖੜੇ ਹੋ ਜਾਂਦੇ ਸਰਕਾਰੀ ਦਰਬਾਰੇ ਘੁੰਮ ਕੇ, ਫੇਰ ਇੱਕੋ ਲੱਭਦਾ, ਅਗਲਾ ਕਹਿੰਦਾ ਹੁਣ ਝੰਡੇ ਵਾਲੇ ਲੱਭੋ ਵੀ ਉਹ ਕਿੱਥੇ ਆ ਨਾ।
ਹੁਣ ਝੰਡਾ ਵੀ ਤੂੰ ਦੇਖ ਲੈ ਵੀ ਆਪਣੇ ਪਿੱਛੇ ਤੇ ਡੰਡਾ ਵੀ ਹੈਗਾ।
ਬਿਲਕੁਲ, ਸਭ ਕੁਝ ਉਹਨਾਂ ਨੇ ਚਾੜ੍ਹਿਆ
ਡੰਡੇ ਦਾ ਹੀ ਇਹ ਅਸਰ ਆ ਤੇ ਇੱਥੇ ਹੁਣ ਕੋਈ ਨਹੀਂ ਕੁਸਕਦਾ।
ਬਿਲਕੁਲ। ਇਹ ਉਹੀ ਪਲਾਜ਼ਾ ਆ ਜਿੱਥੇ ਗੁੰਡਿਆਂ ਦਾ ਰਾਜ ਹੁੰਦਾ ਸੀ।
ਗੁੰਡਿਆਂ ਦਾ ਰਾਜ, ਬਿਲਕੁਲ।
ਤੇ।